ਔਰਤ ਨੂੰ ਵਿਚਾਰੀ ਕਹਿਣਾ, ਆਪਣੀ ਧੀ ਨੂੰ ਪੁੱਤ ਦੱਸਣਾ, ਧੀਆਂ ਨੂੰ ਪੁੱਤਾਂ ਨਾਲੋਂ ਵੱਧ ਚੰਗੀਆਂ ਦੱਸਣਾ, ਇੱਥੋਂ ਤੱਕ ਕਹਿਣਾ ਕਿ ਮਾਪਿਆਂ ਦਾ ਸਿਰਫ ਧੀਆਂ ਹੀ ਸਹਾਰਾ ਹੁੰਦੀਆਂ ਨੇ, ਧੀ ਭੈਣ ਦੀ ਰੱਖਿਆ ਦੀ ਗੱਲ ਕਰਨੀ, ਇਹ ਸਭ ਔਰਤ ਦੇ ਹੱਕ ਵਿੱਚ ਨਹੀਂ ਹੋ ਸਕਦਾ। ਇਸ ਤਰ੍ਹਾਂ ਦੇ ਸ਼ਬਦ ਉਹੀ ਲੋਕ ਵਰਤਦੇ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਹੀ ਸਮਝਦਾਰ ਤੇ ਮਹਾਨ ਸਿੱਧ ਕਰਨਾ ਚਾਹੁੰਦੇ ਹੋਣ। ਲੋੜ ਹੈ ਕਿ ਔਰਤ ਮਰਦ ਦੇ ਬਰਾਬਰ ਸਮਾਜ ਦੇ ਵਿੱਚ ਖੁੱਲ੍ਹਮ ਖੁੱਲ੍ਹਾ ਵਿਚਰੇ, ਰੁਜ਼ਗਾਰ ਤੇ ਸਿੱਖਿਆ ਦੇ ਪੱਖੋਂ ਮਰਦ ਦੇ ਬਰਾਬਰ ਹੋਵੇ। ਕੁਦਰਤ, ਮਜ਼ਦੂਰ ਤੇ ਔਰਤ ਨੂੰ ਕਿਸੇ ਕਿਸਮ ਦੇ ਤਰਸ ਜਾਂ ਹਮਦਰਦੀ ਦੀ ਲੋੜ ਨਹੀਂ ਹੁੰਦੀ। ਬਸ ਜੇਕਰ ਇਹਨਾਂ ਨਾਲ ਬੇਇਨਸਾਫੀ ਕਰੋਗੇ ਤਾਂ ਨਤੀਜਾ ਅਟੱਲ ਹੈ, ਆਪਣੀ ਹੋਂਦ ਗਵਾ ਬੈਠੋਗੇ।